ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ, welcome ਹੈ ਜੀ। ਅੱਜ ਦੇ ਜੋ ਸੂਟ ਰਹਿਣ ਵਾਲੇ ਨੇ, ਬਹੁਤ ਸੋਹਣੇ ਸੂਟ ਰਹਿਣ ਵਾਲੇ ਨੇ। ਪੰਜ ਮੀਟਰ ਤੁਹਾਨੂੰ ਸੂਟ ਦਾ ਫੈਬਰਿਕ ਦਿੱਤਾ ਜਾ ਰਿਹਾ ਹੈਗਾ, ਪੰਜ metre all over printed suit. ਹਾਂਜੀ, ਪਲੇਨ ਦੁਪੱਟੇ ਉੱਤੇ ਲੈਸ ਲੱਗੀ ਹੋਈ ਹੈ ਕੰਟਰਾਸਟ ਵਿੱਚ, ਹੈ ਨਾ? ਤੇ ਜਿਹੜੇ ਲੋਕ ਪ੍ਰਿੰਟਡ ਸੂਟ ਪਾਉਣਾ ਪਸੰਦ ਕਰਦੇ ਨੇ, ਉਹਨਾਂ ਲਈ ਤਾਂ ਸਪੈਸ਼ਲ ਆਫਰ ਰਹਿਣ ਵਾਲਾ ਹੈ। ਪ੍ਰਾਈਸ ਇਹਦਾ ਰਹਿਣ ਵਾਲਾ ਬਾਰਾਂ ਸੌ ਰੁਪਏ, ਸ਼ਿਪਿੰਗ ਇਹਦੀ ਫ੍ਰੀ ਰਹਿਣ ਵਾਲੀ ਹੈ all over India. Muslin cotton ਦਾ ਇਹ ਸੂਟ ਰਹਿਣ ਵਾਲਾ ਹੈ ਪੰਜ ਮੀਟਰ। ਗਲੇ ਤੇ ਤੁਹਾਨੂੰ ਬਹੁਤ ਸੋਹਣੇ ਬਟਨਾਂ ਦੇ ਨਾਲ ਡਿਜ਼ਾਈਨ ਬਣਿਆ ਹੋਇਆ ਮਿਲ ਜੇਗਾ। ਪ੍ਰਿੰਟ ਬਹੁਤ ਹੀ ਸੋਹਣੇ ਅਵੇਲੇਬਲ ਨੇ ਇਹਦੇ ਵਿੱਚ। ਆਲ ਓਵਰ ਪੰਜ ਮੀਟਰ ਸੂਟ ਰਹਿਣ ਵਾਲਾ ਹੈ ਤੇ ਹਾਫ ਪਿਓਰ ਦਾ ਨਾਲ ਤੁਹਾਨੂੰ ਦੁਪੱਟਾ ਦਿੱਤਾ ਜਾ ਰਿਹਾ ਹੈ। ਦੇਖ ਸਕਦੇ ਹੋ ਵੀਡੀਓ 'ਚ ਕਿੰਨੇ ਸੋਹਣੇ ਬਣੇ ਹੋਏ ਲੱਗਦੇ ਨੇ ਇਹ। ਸਲਵਾਰ ਸੂਟ ਵੀ ਬਣਾ ਸਕਦੇ, ਪਲਾਜ਼ੋ ਸੂਟ, ਫਰੋਕ ਸੂਟ, ਜੋ ਵੀ ਤੁਸੀਂ ਦੇਖ ਸਕਦੇ ਹੋ। ਸ਼ਰਾਰਾ ਸੂਟ ਕਿੰਨਾ ਵਧੀਆ, ਗਰਾਰਾ, ਜੋ ਵੀ ਬਣਾਉਣਾ ਚਾਹੋ ਬਣਾ ਸਕਦੇ ਹੋ। ਸੂਟ ਬਹੁਤ ਬੜੇ ਹੀ ਸੋਹਣੇ ਹੈਗੇ ਨੇ, ਬੜੇ ਹੀ ਸੋਹਣੇ ਪ੍ਰਿੰਟ ਅਵੇਲੇਬਲ ਨੇ, ਬਹੁਤ ਸੋਹਣੇ ਨਾਲ ਕੰਟਰਾਸਟ ਵਿੱਚ ਦੁਪੱਟੇ ਦਿੱਤੇ ਜਾ ਰਹੇ ਨੇ। ਪੰਜਾਬ ਵਾਲੀ ਜੋ ਲੇਡੀਜ਼ ਹੁੰਦੀਆਂ ਨੇ, ਉਹ ਜ਼ਿਆਦਾਤਰ ਐਵੇਂ ਦੇ ਸੂਟ ਪਾਉਣਾ ਪਸੰਦ ਕਰਦੀਆਂ ਨੇ। ਉਹਨਾਂ ਲਈ ਸਪੈਸ਼ਲ ਆਫਰ ਰਹਿਣ ਵਾਲਾ ਮਸਲੀਨ ਕਾਟਨ ਪੰਜ ਮੀਟਰ। ਹਾਂਜੀ, ਉਹ ਪੰਜ ਮੀਟਰ ਸੂਟ ਲੈਣਾ ਪਸੰਦ ਕਰਦੀਆਂ ਨੇ ਕਿਉਂਕਿ ਉਹਦੇ ਵਿੱਚ ਬਹੁਤ ਵਧੀਆ ਸੋਹਣੀ ਪਟਿਆਲਾ ਸਲਵਾਰ ਬਣ ਕੇ ਰੈਡੀ ਹੁੰਦੀ ਹੈ। ਤੇ ਇਹਨਾਂ ਸੂਟਾਂ ਨੂੰ ਤੁਸੀਂ ਲੇਸ ਲਗਾ ਕੇ ਬੜੇ ਸੋਹਣੇ ਤਰੀਕੇ ਨਾਲ ਤਿਆਰ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਨੇ ਇਹ, ਬਹੁਤ ਹੀ ਪਿਆਰੇ ਪਿਆਰੇ ਬਣ ਕੇ ਰੈਡੀ ਹੁੰਦੇ ਨੇ। ਆਰਡਰ ਕਰਨ ਲਈ ਸਕਰੀਨ ਤੇ ਜੋ WhatsApp number ਲਿਖਿਆ ਹੋਇਆ ਅੱਠ ਜ਼ੀਰੋ ਪੰਜ ਨੌਂ ਅੱਠ ਨੌਂ ਪੰਜ ਸੱਤ ਨੌਂ ਅੱਠ, ਇਸ ਨੰਬਰ ਤੇ ਤੁਸੀਂ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਕਾਲ ਵੀ ਨਹੀਂ ਕਰਨੀ। ਹਾਂਜੀ, ਕਾਲ ਚੱਕਣੇ ਦਾ ਟਾਈਮ ਨਹੀਂ ਹੁੰਦਾ ਤੇ ਤੁਸੀਂ WhatsApp ਤੇ ਮੈਸੇਜ ਕਰੋ, ਤੁਹਾਨੂੰ ਰਿਪਲਾਈ ਮਿਲੇਗਾ, ਪ੍ਰੋਪਰ ਰਿਪਲਾਈ ਮਿਲੇਗਾ। ਤੁਸੀਂ ਮੈਸੇਜ WhatsApp ਤੇ ਹੀ ਕਰਨਾ ਹੈ, ਹੈ ਨਾ? ਤੇ ਇਹਨਾਂ ਸੂਟਾਂ ਨੂੰ ਆਰਡਰ ਕਰਨ ਲਈ ਜਲਦੀ ਤੋਂ ਜਲਦੀ ਮੈਸੇਜ ਕਰੋ ਕਿਉਂਕਿ ਜੋ ਇਹ ਵਾਲੇ ਸਟੋਕ ਹੈਗੇ ਨੇ, ਬੜੀ ਜਲਦੀ ਸੇਲ ਹੁੰਦੇ ਨੇ, ਹੈ ਨਾ? ਤੇ ਨਵੇਂ ਪ੍ਰਿੰਟ ਆ ਜਾਂਦੇ ਨੇ ਤੇ ਕੁਝ ਪ੍ਰਿੰਟ ਐਵੇਂ ਹੁੰਦੇ ਨੇ ਜੋ ਅੱਛੇ ਲੱਗਦੇ ਨੇ, ਫਿਰ ਉਹ ਬਾਅਦ 'ਚ ਨਹੀਂ ਮਿਲਦੇ। ਇਸ ਕਰਕੇ ਜਲਦੀ ਤੁਸੀਂ ਇਹਨਾਂ ਨੂੰ ਆਰਡਰ ਕਰੋ ਤੇ ਮੇਰੇ WhatsApp ਤੇ ਮੈਸੇਜ ਕਰਕੇ ਮੇਰੇ ਡੇਲੀ ਸੂਟਾਂ ਵਾਲੇ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ, ਜਿੱਥੇ ਹਰ ਰੋਜ਼ ਸੋਹਣੇ ਸੋਹਣੇ ਸੂਟਾਂ ਦੀ ਕਲੈਕਸ਼ਨ ਸ਼ੇਅਰ ਕੀਤੀ ਜਾਂਦੀ ਹੈ। ਉਸ ਗਰੁੱਪ ਨੂੰ ਤੁਸੀਂ ਜੁਆਇਨ ਕਰ ਸਕਦੇ ਹੋ ਤੇ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਕੰਟਰਾਸਟ ਵਿੱਚ ਦੁਪੱਟੇ ਨੇ, ਕਿੰਨੇ ਸੋਹਣੇ ਸੋਹਣੇ ਪ੍ਰਿੰਟ ਨੇ, ਬਹੁਤ ਹੀ ਪਿਆਰੇ ਕਲਰ ਹੈਗੇ ਨੇ। ਫੁੱਲ ਪਟਿਆਲਾ ਸਲਵਾਰ ਬਣ ਕੇ ਰੈਡੀ ਹੋਏਗੀ। ਫਰੋਕ ਸੂਟ ਬਣਿਆ ਹੋਇਆ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਹੈ। ਤੇ WhatsApp ਤੇ ਜਦੋਂ ਤੁਸੀਂ ਮੈਨੂੰ ਮੈਸੇਜ ਕਰੋਗੇ ਤਾਂ ਤੁਹਾਨੂੰ ਮੇਰੇ ਗਰੁੱਪ ਦਾ ਲਿੰਕ ਮਿਲੇਗਾ। ਉਸ ਗਰੁੱਪ ਨੂੰ ਤੁਸੀਂ ਜੁਆਇਨ ਕਰਨਾ ਹੈ, ਰਿਕੁਐਸਟ ਜੁਆਇਨ ਕਰਨੀ ਹੈ ਤੇ ਮੇਰੇ ਵੱਲੋਂ ਅਪਰੂਵ ਕੀਤੀ ਜਾਏਗੀ। ਤੁਸੀਂ ਕਈ ਲੋਕ ਕੀ ਕਰਦੇ ਨੇ, ਜੁਆਇਨ ਕਰਨੇ ਕਰਨ ਲੱਗਦੇ ਨੇ, ਫਿਰ ਕੈਂਸਲ ਰਿਕੁਐਸਟ ਕਰ ਦਿੰਦੇ ਨੇ ਤੇ ਫਿਰ ਉਹ ਨਹੀਂ ਜੁਆਇਨ ਹੁੰਦਾ, ਹੈ ਨਾ? ਤੁਸੀਂ ਰਿਕੁਐਸਟ ਜੁਆਇਨ ਕਰਨੀ ਹੈ, ਕੈਂਸਲ ਨਹੀਂ ਕਰਨੀ। ਉਸ ਤੋਂ ਬਾਅਦ ਫਿਰ ਮੈਂ ਅਪਰੂਵ ਕਰਾਂਗੀ ਉਹਨੂੰ, ਤਾਂ ਤੁਹਾਨੂੰ ਗਰੁੱਪ ਜੁਆਇਨ ਹੋਏਗਾ। ਤੇ ਜਲਦੀ ਤੋਂ ਜਲਦੀ ਮੈਨੂੰ ਦਿੱਤੇ ਗਏ ਨੰਬਰ ਤੇ ਸਕਰੀਨਸ਼ਾਟ ਭੇਜੋ ਤੇ ਬੁਕਿੰਗ ਕਰਾਓ ਜੀ। ਤੇ WhatsApp ਸੂਟਾਂ ਵਾਲੇ ਗਰੁੱਪ ਨੂੰ ਜੁਆਇਨ ਕਰੋ ਪ੍ਰਾਈਸ ਇੱਕ ਦੱਸ ਦਿੱਤਾ ਗਿਆ ਹੈ ਬਾਰਾਂ ਸੌ ਰੁਪਏ। ਸਾਰੇ ਸੂਟਾਂ ਦਾ ਪ੍ਰਾਈਸ ਬਾਰਾਂ ਸੌ ਰੁਪਏ ਰਹਿਣ ਵਾਲਾ। ਸ਼ਿਪਿੰਗ ਸਾਰੇ ਇੰਡੀਆ 'ਚ ਫ੍ਰੀ ਰਹਿਣ ਵਾਲੀ ਹੈ। ਤੁਸੀਂ ਇਸ ਨੂੰ ਪਿੰਡ ਹੋਏ, ਸ਼ਹਿਰ ਹੋਏ, ਹਰ ਕਿਤੇ ਮੰਗਾ ਸਕਦੇ ਹੋ, ਘਰ ਬੈਠੇ order ਕਰ ਸਕਦੇ ਹੋ। ਜੇ ਵੀਡੀਓ ਅੱਛੀ ਲੱਗੀ ਹੋਏ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੇ ਵਾਲੇ ਬਟਨ ਨੂੰ ਦਬਾ ਲਿਓ ਤਾਂ ਕਿ ਹਰ ਆਉਣੇ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਵੀਡੀਓ ਅੱਛੀ ਲੱਗੀ ਹੋਵੇ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। Thank you, video ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Thank you so much.